ਵਾਈਪੁਰ ਦੀ ਕਹਾਲਸਾ ਵਾਈਪੁਰ ਜੀ ਕੀ ਫਤਿਹ ਪੰਜਾਬ ਦੇ ਲੋਕਾਂ ਲਈ ਬਹੁਤ ਚਿੰਤਾਜਨਕ ਗੱਲ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸਾਨਾਂ ਅਤੇ ਮਜ਼ਦੂਰਾਂ ਦੇ ਮਸਲੇ ਤਾ ਹੱਲ ਨਹੀਂ ਕਰ ਰਿਹਾ ਪਰ ਉਹ ਜਿੱਥੇ ਵੀ ਧਰਨੇ ਪ੍ਰਦਰਸ਼ਨ ਹੁੰਦੇ ਆ ਉਥੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਲਾਠੀ ਚਾਰਜ ਕਰਨਾ ਕਿਸਾਨਾਂ ਮਜ਼ਦੂਰਾਂ ਨੂੰ ਚੱਕ ਕੇ ਜੇਲਾ ਵਿੱਚ ਡੱਕਣਾ ਜਿਵੇਂ ਕਿ ਪਿਛਲੇ ਸਮੇਂ ਵੀ ਇਹਨਾਂ ਨੇ ਇਹ ਸ਼ਾਇਦ ਭਾਗ ਦੇ ਵਿੱਚ ਪਹਿਲੀ ਵਾਰ ਹੋਇਆ ਜਦੋਂ ਇਹਨਾਂ ਨੇ ਮੀਟਿੰਗ ਤੇ ਬੁਲਾ ਕੇ ਤੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਤੇ ਮੋਰਚਿਆਂ ਨੂੰ ਇਹਨਾਂ ਨੇ ਖਦੇੜਿਆ ਅਤੇ ਕਿਸ ਤਰ੍ਹਾਂ ਲੁੱਟਿਆ ਸੋ ਹੁਣ ਇੱਕ ਇਹ ਪਿੰਡ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਸੋਖਾਣਾ ਜਿੱਥੇ ਸਰਕਾਰ ਧੱਕੇ ਨਾਲ ਪਿੰਡ ਦੇ ਲੋਕਾਂ ਦੀ ਮਰਜ਼ੀ ਦੇ ਵਿਰੁੱਧ ਪਿੰਡ ਦੇ ਬਚਾਇਓ ਦੀ ਇਹ ਗੰਦੇ ਨਾਲੇ ਦਾ ਜੋ ਪਾਣੀ ਹੈ ਉਹਨੂੰ ਲੰਘਾ ਰਹੇ ਆ ਸੋ ਪਿੰਡ ਦੇ ਲੋਕ ਵਿਰੋਧ ਕਰਦੇ ਆ ਜਦੋਂ ਵਿਰੋਧ ਕਰਦੇ ਆ ਉੱਥੇ ਵਿਖੇ ਜੋ ਸਿੱਧੂਪੁਰ ਨੇ ਜਾ ਕੇ ਤੇ ਜਦੋਂ ਮੋਰਚਾ ਲਾਇਆ ਤਾਂ ਆਗੂਆਂ ਨੂੰ ਫੜ ਕੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਡੱਕ ਦਿੱਤਾ ਸੋ ਕਾਕਾ ਸਿੰਘ ਕੋੜੜਾ ਜੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ ਹੋਰ ਵੀ ਮੁਕਸਰ ਜੇਲ੍ਹ ਦੇ ਵਿੱਚ ਬਠਿੰਡੇ ਆਗੂ ਆਪਣਾ ਬੰਦ ਨੇ ਜ਼ਿਲ੍ਹਾ ਦੇ ਵਿੱਚ ਹੀ ਆਗੂਆਂ ਨੇ ਜਿਹੜਾ ਉਹ ਭੁਖੜ ਹੜਤਾਲ ਜਨਕਿ ਮਰਨ ਮਰਨ ਸ਼ੁਰੂ ਕੀਤਾ ਹੋਇਆ ਸੋ ਇਸ ਧੱਕੇ ਦੇ ਵਿਰੁੱਧ ਇਸ ਜ਼ਬਰ ਦੇ ਵਿਰੁੱਧ ਬੀਕੇ ਜੂ ਸਿੱਧੂਪੁਰ ਦੇ ਪ੍ਰਧਾਨ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਦੇ ਕੌਮੀ ਕਨਵੀਨਰ ਜਗਜੀਤ ਸਿੰਘ ਢੱਲੇਵਾਲ ਜੀ ਨੇ ਬੀਤੇ ਕੱਲ ਪ੍ਰੈਸ ਕਾਨਫਰੰਸ ਕਰਨੀ ਸੀ ਬਠਿੰਡੇ ਜਦੋਂ ਸਰਕਾਰ ਨੂੰ ਪਤਾ ਲੱਗਾ ਪ੍ਰੈਸ ਕਾਨਫਰੰਸ ਕਰਨੀ ਹੈ ਇਹਨਾਂ ਨੇ ਤਾਂ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਢੱਲੇਵਾਲ ਜੀ ਦੇ ਘਰੇ ਲਾ ਕੇ ਉਹਨਾਂ ਨੂੰ ਰੇਟਰੀ ਬੰਦ ਕਰੀ ਰੱਖਿਆ ਉਹਨਾਂ ਨੂੰ ਪ੍ਰੈਸ ਕਾਨਫਰੰਸ ਨਹੀਂ ਕਰ ਦਿੱਤੀ ਗਈ ਧਰਨੇ ਪ੍ਰਦਰਸ਼ਨ ਕਰਨ ਤੋਂ ਰੋਕਣਾ ਮੋਰਚਿਆਂ ਨੂੰ ਖਦੇੜਨਾ ਹੀ ਗੈਰ ਸਵਿਧਾਨਿਕ ਹੈ ਪਰ ਇਹ ਤਾਂ ਅਤ ਨੀਵੇਂ ਦਰਜੇ ਦੀ ਹਰਕਤ ਹੈ ਪੰਜਾਬ ਸਰਕਾਰ ਦੀ ਕਿ ਕਿਸਾਨ ਆਗੂਆਂ ਨੂੰ ਪ੍ਰੈਸ ਕਾਨਫਰੰਸ ਨਹੀਂ ਕਰਦੇ ਇਹ ਤਾਂ ਲੋਕਾਂ ਦੇ ਮੂੰਹ ਦੇ ਵਿੱਚ ਜ਼ਹਿਰ ਪਾ ਕੇ ਮਾਰਨ ਵਾਲੀ ਗੱਲ ਹੈ ਜਿਹਦੇ ਤੇ ਮਾਨ ਸਰਕਾਰ ਉਤਰਾਈ ਹੈ ਸੋ ਇਸ ਸਾਰੇ ਦਾ ਸਖਤ ਨੋਟਿਸ ਲੈਂਦਿਆਂ ਹੋਇਆਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਸ਼ਾਂਮਲ ਜਥੇਬੰਦੀਆਂ ਨੇ ਬੀਤੀ ਰਾਤ ਐਮਰਜੈਂਸੀ ਆਨਲਾਈਨ ਮੀਟਿੰਗ ਕਰਕੇ ਤੇ ਇਹ ਫੈਸਲਾ ਲਿਆ ਕਿ ਕੱਲ 3 ਜੂਨ ਨੂੰ ਦੇਸ਼ ਵਿਆਪੀ ਪ੍ਰੋਗਰਾਮ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਮੂਰੇ ਭਗਵੰਤ ਮਾਨ ਦੇ ਪੁਤਲੇ ਫੂਕੇ ਜਾਣਗੇ ਪੂਰੇ ਭਾਰਤ ਵਿੱਚ ਸੋ ਇਸ ਪ੍ਰੋਗਰਾਮ ਨੂੰ ਨਿਪਰੇ ਚਾੜਨ ਦੇ ਵਾਸਤੇ ਜਥੇਬੰਦੀਆਂ ਜਿਹੜੀਆਂ ਨੇ ਉਹ ਵੱਡੇ ਪੱਧਰ ਤੇ ਉੱਤੇ ਤਿਆਰੀ ਕਰ ਰਹੀਆਂ ਨੇ ਸੋ ਅਸੀਂ ਸਖਤ ਲਫ਼ਜ਼ਾਂ ਦੇ ਵਿੱਚ ਨਖੇਦੀ ਕਰਦੇ ਆਂ ਭਗਵੰਤ ਮਾਨ ਸਰਕਾਰ ਦੀ ਇਸ ਕਾਰਵਾਈ ਦੀ ਚਾਹੇ ਉਹ ਭਾਤਮਾਲਾ ਪ੍ਰੋਜੈਕਟ ਦਾ ਤ 下ਦ ਹੋ ਰਿਹਾ ਹੈ ਚਾਹੇ ਉਹ ਗੰਦੇ ਨਾਲੇ ਨੂੰ ਉੱਚ ਲਗਾਉਣ ਦੇ ਲਈ ਜੋ ਉਥੇ ਵਰਤਾਰਾ ਭਗਵੰਤ ਮਾਨ ਸਰਕਾਰ ਅੱਧ ਨੀਵੇਂ ਦਰਜੇ ਦਾ ਕਰ ਰਹੀ ਹੈ ਅਸੀਂ ਭਗਵੰਤ ਮਾਨ ਨੂੰ ਵਾਰਨਿੰਗ ਦਿੰਦੇ ਆਂ ਕਿ ਆਪਣੀਆਂ ਇਹਨਾਂ ਗੋਝੀਆਂ ਹਰਕਤਾਂ ਤੋਂ ਬਾਜਾਓ ਤੇ ਜਿਹੜੇ ਕਿਸਾਨਾਂ ਦੇ ਮਸਲੇ ਹੱਲ ਕਰਨ ਵਾਲੇ ਨੇ ਉਹਨਾਂ ਮਸਲੇ ਨੂੰ ਹੱਲ ਕਰੋ ਜਿੱਥੋਂ ਦੀ ਉਹ ਡਰੇਨ ਜਿੱਥੋਂ ਦੀ ਉਹ ਲੋਕ ਸਹਿਮਤ ਨੇ ਉਥੋਂ ਦੀ ਉਸ ਡਰੇਨ ਨੂੰ ਕੱਢੋ ਨਹੀਂ ਤਾਂ ਲੋਕਾਂ ਦਾ ਵੱਡੇ ਪੱਧਰ ਦੇ ਉਤੇ ਰੋਹ ਜਿਹੜਾ ਉਹ ਤੁਹਾਡੇ ਸਾਹਮਣੇ ਖੜਾ ਇਹ ਰੋਹ ਤੁਹਾਡੇ ਤੋਂ ਸਾਂਭਿਆ ਨਹੀਂ ਜਾਣਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ